ਵਾਰਸ ਗੁਰੂ ਦੇ, ਜਿਹੜੇ ਗੁਰੂ ਦੇ ਨਾਲ ਉਸ ਵਹਿਣ ਦੇ ਵਿੱਚ ਸ਼ਹਾਦਤਾਂ ਦੇ ਵੀ ਜਾਮ ਪੀ ਗਏ, ਤੁਸੀਂ ਵਿਹੜੇ ਵਾਲੇ ਦੱਸਦੇ ਹੋ। ਮਜ਼ਬੀ ਸਿੱਖ ਮਾੜੇ ਸ਼ਬਦ ਵਰਤ ਕੇ ਉਹਨਾਂ ਬਾਰੇ ਸਿੱਖੀ ਦੇ ਪ੍ਰਧਾਨ ਬਣਦੇ ਹੋ। ਰਵਿਦਾਸ ਭਾਈਚਾਰਾ, ਜਿਹੜੇ ਭਗਤ ravidas ji ਨੂੰ ਮੰਨਣ ਵਾਲੇ ਨੇ, ਜਿਨ੍ਹਾਂ ਦੀ ਪਵਿੱਤਰ ਬਾਣੀ ਗੁਰੂ ਸਾਹਿਬ ਨੇ ਦਰਜ ਕੀਤੀ, ਉਹਨਾਂ ਨੂੰ ਦੁਤਕਾਰਤਾ ਤੁਸੀਂ। ਮਾਹੌਲ ਇਹ ਪੈਦਾ ਕੀਤਾ ਕਿ ਇੱਕ ਪਿੰਡ 'ਚ 13-13 ਗੁਰੂ ਘਰ, ਤੇ ਇਹੀ ਅੱਗ ਚੱਕ ਕੇ ਇੰਗਲੈਂਡ ਕੈਨੇਡਾ ਤੱਕ ਵੀ ਨਫ਼ਰਤ ਵਾਲੀ ਅੱਗ ਨਾਲ ਲੈ ਗਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ ਪੱਤਰਕਾਰ simranjot singh makkar ਦੀ। ਮੱਕੜ ਸਾਹਿਬ ਵਿਵਾਦਾਂ ਦੇ ਵਿੱਚ ਘਿਰੇ ਹੀ ਰਹਿੰਦੇ ਨੇ ਕਿਉਂਕਿ ਉਹ ਸੱਚ ਬੋਲ ਦਿੰਦੇ ਨੇ। ਮੱਕੜ ਸਾਹਿਬ ਸੱਚ ਬੋਲਣ ਤੋਂ ਨਹੀਂ ਹਟਦੇ, ਭਾਵੇਂ ਕਿਸੇ ਨੂੰ ਮਿਰਚਾਂ ਹੀ ਲੱਗਣ। ਮੱਕੜ ਸਾਹਿਬ ਦਾ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸੀ, ਉਸੇ ਤੇ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਹੋ ਸਕਦਾ ਹੈ ਵੀਡੀਓ ਇਹ ਪੁਰਾਣਾ ਹੋਵੇ, ਪਰ ਜਿਹੜਾ ਵੀਡੀਓ ਹੈ ਉਹ ਬਿਲਕੁਲ ਸੱਚਾ ਹੈ ਤੇ ਲੋਕਾਂ ਦੇ ਮੂੰਹ ਬੰਦ ਕਰਨ ਵਾਲਾ ਹੈ। ਮੱਕੜ ਸਾਹਿਬ ਨੇ ਜਿਹੜੀਆਂ ਗੱਲਾਂ ਇਸ ਵੀਡੀਓ ਦੇ ਵਿੱਚ ਕਹੀਆਂ ਨੇ ਉਹ ਬੜੀਆਂ ਹੀ ਸਟੀਕ ਤੇ ਇੱਕ ਆਪਾਂ ਕਹਿ ਲਈਏ ਕਿ ਤੱਤ ਦੇ ਨਾਲ ਗੱਲਾਂ ਉਹ ਕਹੀਆਂ ਨੇ। ਤੁਸੀਂ ਇਸ ਵੀਡੀਓ ਨੂੰ ਦੇਖੋ ਜੇ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ ਜੇਕਰ ਤੁਸੀਂ ਮੱਕੜ ਸਾਹਿਬ ਦੇ ਨਾਲ ਸਹਿਮਤ ਹੋ, ਕਿਉਂਕਿ ਜਿਹੜੇ ਵੀ ਲੋਕ ਹਨ ਛੋਟੀਆਂ ਜਾਤਾਂ ਦੇ, ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ ਤੇ ਜਿਹੜੇ ਪਹਿਲਾਂ ਹੀ ਚੌਧਰੀ ਬਣੇ ਬੈਠੇ ਨੇ ਗੁਰੂ ਘਰਾਂ ਦੇ ਵਿੱਚ, ਉਹ ਇਹ ਗੱਲ ਸੋਚਦੇ ਨੇ ਕਿ ਅਸੀਂ ਸ਼ਾਇਦ ਸਿੱਖ ਧਰਮ ਨੂੰ ਮੁੱਲ ਲੈ ਲਿਆ ਹੈ ਤੇ ਸਿੱਖ ਧਰਮ ਸਾਡਾ ਇਕੱਲਿਆਂ ਦਾ ਇਹ ਹੈ, ਇਸ ਤੇ ਕਿਸੇ ਦਾ ਵੀ ਹੱਕ ਨਹੀਂ ਹੈ। ਪਰ ਨਹੀਂ, ਮੱਕੜ ਸਾਹਿਬ ਦੀਆਂ ਜਦੋਂ ਤੁਸੀਂ ਗੱਲਾਂ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕੌਣ ਨੇੜੇ ਸੀ ਸਿੱਖ ਧਰਮ ਦੇ ਤੇ ਕੌਣ ਨੇੜੇ ਸੀ ਸਿੱਖ ਗੁਰੂ ਸਾਹਿਬਾਨਾਂ ਦੇ। ਉੱਥੇ ਹੀ ਮੱਕੜ ਸਾਹਿਬ ਨੇ ਇਸ ਵੀਡੀਓ ਦੇ ਵਿੱਚ ਇੱਕ ਮੂਵੀ ਦੀ ਗੱਲ ਕੀਤੀ ਹੈ, ਇੱਕ ਫਿਲਮ ਦੀ ਗੱਲ ਕੀਤੀ ਹੈ ਜਿਹੜੀ ਕਿ ਛੋਟੀਆਂ ਜਾਤਾਂ ਨਾਲ ਹੋ ਰਹੇ ਵਿਤਕਰੇ ਤੇ ਹੀ ਬਣ ਰਹੀ ਹੈ, ਜਿਸ ਦੇ ਵਿੱਚ ਹਕੀਕਤ ਦਿਖਾਈ ਜਾਵੇਗੀ। ਉਸ ਫਿਲਮ ਦੇ ਬਾਰੇ ਆਪਾਂ ਬਾਅਦ ਦੇ ਵਿੱਚ ਗੱਲ ਕਰਾਂਗੇ ਅੱਗੇ ਕਿਸੇ ਵੀਡੀਓ ਦੇ ਵਿੱਚ। ਹੁਣ ਤੁਸੀਂ ਦੇਖੋ ਇਹ ਪੂਰਾ ਵੀਡੀਓ ਤੇ ਵੀਡੀਓ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣੇ ਹਨ।
ਗੁਰੂ ਨੇ ਜਿਨ੍ਹਾਂ ਨੂੰ rangrete ਕਹਿ ਕੇ ਗਲ ਨਾਲ ਲਾਇਆ ਤੇ ਕਿਹਾ ਰੰਗਰੇਟਾ ਗੁਰੂ ਕਾ ਬੇਟਾ, ਉਹ ਅਸਲ ਵਾਰਸ ਸਿੱਖੀ ਦੇ, ਉਹ ਅਸਲ ਵਾਰਸ ਗੁਰੂ ਦੇ, ਜਿਹੜੇ ਗੁਰੂ ਦੇ ਨਾਲ ਉਸ ਵਹਿਣ ਦੇ ਵਿੱਚ ਸ਼ਹਾਦਤਾਂ ਦੇ ਵੀ ਜਾਮ ਪੀ ਗਏ, ਤੁਸੀਂ ਵਿਹੜੇ ਵਾਲੇ ਦੱਸਦੇ ਹੋ। ਤੁਸੀਂ ਮਜ਼ਬੀ ਸਿੱਖ ਮਾੜੇ ਸ਼ਬਦ ਵਰਤ ਕੇ ਉਹਨਾਂ ਬਾਰੇ ਸਿੱਖੀ ਦੇ ਪ੍ਰਧਾਨ ਬਣਦੇ ਹੋ। ਸਾਨੂੰ ਸੋਚਣਾ ਤਾਂ ਪੈਣਾ ਹੈ ਕਿ ਰਵਿਦਾਸ ਭਾਈਚਾਰਾ, ਜਿਹੜੇ ਭਗਤ ravidas ji ਨੂੰ ਮੰਨਣ ਵਾਲੇ ਨੇ, ਜਿਨ੍ਹਾਂ ਦੀ ਪਵਿੱਤਰ ਬਾਣੀ ਗੁਰੂ ਸਾਹਿਬ ਨੇ ਦਰਜ ਕੀਤੀ, ਉਹਨਾਂ ਨੂੰ ਦੁਤਕਾਰਤਾ ਤੁਸੀਂ, ਗਲ ਨਾਲ ਨਹੀਂ ਲਾਇਆ, ਉਹ ਉਹਨਾਂ ਨੂੰ ਸਿੱਖੀ 'ਚ ਨਹੀਂ ਲੈ ਸਕੇ। ਤੇ ਪੰਜਾਬ ਦਾ ਮਾਹੌਲ ਇਹ ਪੈਦਾ ਕੀਤਾ ਕਿ ਇੱਕ ਪਿੰਡ 'ਚ 13-13 ਗੁਰੂ ਘਰ, ਤੇ ਇਹੀ ਅੱਗ ਚੱਕ ਕੇ ਇੰਗਲੈਂਡ ਕੈਨੇਡਾ ਤੱਕ ਵੀ ਨਫ਼ਰਤ ਵਾਲੀ ਅੱਗ ਨਾਲ ਲੈ ਗਏ। ਉੱਥੇ ਵੀ ਜਾਤਾਂ ਦੇ ਆਧਾਰਿਤ ਗੁਰੂ ਨੂੰ ਵੰਡ ਲਿਆ। ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ ਤੇ ਬਾਹਰ ਲਿਖਿਆ ਫਲਾਨਿਆਂ ਦਾ ਗੁਰਦੁਆਰਾ, ਫਲਾਨਿਆਂ ਦਾ ਗੁਰੂ ਘਰ, ਫਲਾਨੀ ਬਰਾਦਰੀ ਦਾ, ਇੱਥੇ ਪ੍ਰਧਾਨ ਫਲਾਨਾ ਹੀ ਬਣਦਾ। ਤੇ ਪੋਲੀਟੀਕਲ ਸਿਸਟਮ 'ਚ ਵੀ ਤਾਂ ਲਿਆ ਇਹ ਗੱਲ।
ਕਿ ਜੇ ਪੰਜਾਬ ਦਾ ਮੁੱਖ ਮੰਤਰੀ ਬਣਨਾ ਤਾਂ ਇੱਕ ਫਲਾਨੀ ਜਾਤ ਦਾ ਹੀ ਹੋਊਗਾ ਤਾਂ ਹੀ ਫਿੱਟ ਬੈਠੂਗਾ, ਹੋਰ ਬੰਦਾ ਭਾਈ ਇੱਥੇ ਪੰਜਾਬ 'ਚ ਮੁੱਖ ਮੰਤਰੀ ਨਹੀਂ ਬਣਦਾ ਕਿਉਂਕਿ ਵੋਟ ਨਹੀਂ ਪੈਂਦਾ। ਰੇਸ਼ੋ ਵਾਈਜ਼ ਗਿਣਤੀਆਂ, ਪੋਲੀਟੀਕਲੀ ਸੋਸ਼ਲੀ ਸਾਡੀਆਂ ਨਫ਼ਰਤਾਂ, ਸਾਰੀਆਂ ਕੈਲਕੂਲੇਸ਼ਨਾਂ ਹੁੰਦੀਆਂ, ਪਰ ਘੱਟੋ ਘੱਟ ਕੋਈ ਬੋਲਿਆ। ਉਹ ਕੌਣ ਹੈ ਕੋਈ? ਗੁਰਜਿੰਦਰ ਸਿੰਘ ਸਹੋਤਾ ਸਾਹਿਬ, ਜਿਨ੍ਹਾਂ ਨੇ ਉੱਦਮ ਕੀਤਾ ਹੈ ਕਿ ਇਸ ਖਿਲਾਫ ਉਹ ਆਵਾਜ਼ ਵੱਡੇ ਪਰਦੇ ਤੇ ਲੈ ਕੇ ਆ ਰਹੇ ਆ। ਫਿਲਮ ਕਰਮੀ ਆਪੋ ਆਪਣੀ ਦੇ ਰਾਹੀਂ ਪੰਜਾਬ ਦੀਆਂ ਉਹਨਾਂ ਕੁਰੀਤੀਆਂ ਤੇ ਕਟਾਕਸ਼ ਹੋਊਗਾ ਜਿਨ੍ਹਾਂ ਨਾਲ ਉਸ ਸਮੇਂ 'ਚ ਗੁਰੂ ਸਾਹਿਬ ਨੇ ਸਵਾਲ ਖੜੇ ਕੀਤੇ ਸੀ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਣਬੋ। ਤੁਹਾਨੂੰ ਸੰਦੇਸ਼ ਦਿੱਤਾ ਸਰਬੱਤ ਦੇ ਭਲੇ ਦਾ ਔਰ ਚੌ ਵਰਨਾਂ ਦਾ ਸਾਂਝਾ ਉਪਦੇਸ਼ ਲੈ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੁੰਨੇ ਹੋ ਔਰ ਬੰਦੇ ਨੂੰ ਜਾਤਾਂ ਦੇ ਹਿਸਾਬ ਤੇ ਵੰਡਦੇ ਆ।